ਜਿਹੜੀਆਂ ਵਪਾਰ ਦੇ ਸੰਬੰਧੀ ਆਪਣੀਆਂ ਸਮੱਸਿਆ ਸੀਗੀਆਂ, ਉਹ ਇੱਕ ਇੱਕ ਕਰਕੇ ਵਿਸਤਾਰ ਪੂਰਵਕ ਰੱਖੀਆਂ। ਆਉਣੇ ਵਾਲੇ ਸਮੇਂ 'ਚ ਭਾਰਤ ਨੂੰ ਤੀਸਰੀ ਆਰਥਿਕ ਤਾਕਤ ਬਣਾਉਣ ਦੀ ਮੰਚਾਂ ਤੇ ਗੱਲ ਕਰ ਰਹੇ ਨੇ। ਦਸ ਸਾਲ ਦਾ ਜੋ ਮੋਦੀ ਸਰਕਾਰ ਦਾ ਕੰਮ ਹੈ, ਅੱਜ ਉਹ ਪੂਰੀ ਦੁਨੀਆ ਦੇਖ ਰਹੀ ਹੈ।
ਜੀ। ਜੀ।
ਜੋ ਅੱਜ ਐਮਐਸਐਮਈ ਨੂੰ ਬੜਾਵਾ ਦਿੱਤਾ ਹੈ, ਐਡਾ ਵੱਡਾ ਫੰਡ ਅਲਾਟ ਕੀਤਾ ਹੈ, ਉਹ ਮੋਦੀ ਸਰਕਾਰ ਦੀ ਉਪਲਬਧੀ ਹੈ।
ਜੀ।
ਜਿਹੜਾ ਸਰਕਾਰ ਦੀ ਨੀਤੀਆਂ ਹੈ, ਉਹ ਲੋਕਾਂ ਨੂੰ ਪਸੰਦ ਆ ਰਹੀਆਂ ਨੇ। ਉਹ ਲੋਕੀ ਸਰਕਾਰ ਦੇ ਨਾਲ ਕੰਧਾ ਦੇ ਕੰਧਾ ਨਾਲ ਮਿਲਾ ਕੇ ਦੇਸ਼ ਨੂੰ, ਪੰਜਾਬ ਨੂੰ ਅੱਗੇ ਵਧਾਉਣਾ ਚਾਹ ਰਹੇ ਨੇ। ਮੋਦੀ ਸਰਕਾਰ ਦੋ ਹਜ਼ਾਰ ਚੌਵੀ ਚ ਜੋ ਵੀ ਸਾਡੀਆਂ ਪੰਜਾਬ ਦੀ ਇੰਡਸਟਰੀ ਸਮੱਸਿਆ ਹੈ, ਉਹਨਾਂ ਦਾ ਸਮਾਧਾਨ ਕਰਵਾਏਗੀ।
Jan Hetaishi, टीआरपी नहीं, भरोसा आपका।
ਤੇ ਸਤਿ ਸ਼੍ਰੀ ਅਕਾਲ। ਅੱਜ ਲੁਧਿਆਣਾ ਸ਼ਹਿਰ ਦੇ ਵਿੱਚ ਜਿੱਥੇ ਕਿ ਅ, ਲੋਕ ਸਭਾ ਚੋਣਾਂ ਦੇ ਦੌਰਾਨ ਸ਼੍ਰੀਮਤੀ ਨਿਰਮਲਾ ਸੀਤਾਰਮਨ, ਜਿਹੜੀ ਕਿ ਵਿੱਤ ਦੇਸ਼ ਦੇ ਵਿੱਤ ਮੰਤਰੀ ਆ, ਉਹ ਪਹੁੰਚੇ ਔਰ ਉਹਨਾਂ ਨੇ ਇੰਡਸਟਰੀ ਟ੍ਰੇਡ ਨਾਲ ਮੀਟਿੰਗ ਕੀਤੀ ਤੇ ਉਹਨਾਂ ਦੇ ਨਾਲ ਬਹੁਤ ਸਾਰੇ ਦਿੱਲੀ ਤੋਂ ਔਰ ਵੱਖ-ਵੱਖ ਸਟੇਟਾਂ ਤੋਂ ਜਿਹੜੇ ਹੈਗੇ ਆ ਵੱਡੇ ਬੀਜੇਪੀ ਦੇ ਨੇਤਾ ਵੀ ਪਹੁੰਚੇ। ਸੋ ਇਸੇ ਦੌਰਾਨ ਸਾਡੀ ਮੁਲਾਕਾਤ ਹੋ ਰਹੀ ਹੈ। ਅੱਜ ਅਸੀਂ ਪਹੁੰਚੇ ਹਾਂ, ਅ, ਜਿਹੜੇ ਦਿੱਲੀ ਤੋਂ ਸਪੈਸ਼ਲੀ ਭਾਜਪਾ ਨੇਤਾ ਆਏ ਹੈ GOYAL ਸਾਹਿਬ। ਸੋ ਜੈ ਭਗਵਾਨ GOYAL ਜੀ। ਸੋ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਕਿੱਦਾਂ ਦਾ ਮਾਹੌਲ ਰਿਹਾ ਅੱਜ, ਕੀ ਅ, ਔਚਿਤਯ ਸੀ ਮੀਟਿੰਗ ਦਾ ਔਰ ਕਿੱਦਾਂ ਦਾ ਰਿਸਪੌਂਸ ਮਿਲਿਆ। ਸਰ ਨਮਸਕਾਰ।
ਨਮਸਕਾਰ।
ਜੀ।
ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਸਾਰੇ ਸਾਥੀਆਂ ਨੂੰ ਜੋ ਚੈਨਲ ਨੂੰ ਦੇਖ ਰਹੇ ਨੇ ਕਿ ਜੈ ਭਗਵਾਨ GOYAL ਲੁਧਿਆਣੇ ਤੋਂ ਹੀ ਹੈ, ਪੰਜਾਬ ਤੋਂ ਹੀ ਹੈ।
ਜੀ। ਜੀ।
ਅੱਤਵਾਦ ਦੇ ਦੌਰਾਨ ਜਾਣਾ ਪੈ ਗਿਆ ਸੀ, ਮੈਂ ਅੱਜ ਵੀ ਜਿਹੜਾ ਦਿਲ ਹੈ ਉਹ ਲੁਧਿਆਣੇ ਨਾਲ, ਪੰਜਾਬ ਨਾਲ ਜੁੜਿਆ ਹੋਇਆ ਹੈ।
ਜੀ। ਜੀ।
ਤਾਂ ਅੱਜ ਪੰਜਾਬ 'ਚ ਜੋ ਚੁਣਾਵ ਦਾ ਵਾਤਾਵਰਨ ਬਣ ਰਿਹਾ ਹੈ, ਸਾਡੇ ਦਿੱਲੀ ਚੁਣਾਵ ਹੋ ਗਏ, ਦਿੱਲੀ ਬਹੁਤ ਵਧੀਆ ਚੁਣਾਵ ਹੋਏ, ਤਾਂ ਜਿਹੜਾ ਬਾਕੀ ਸਮੇਂ ਬਚਿਆ ਹੈ, ਕਿਉਂ ਨਾ ਆਪਣੇ ਲੁਧਿਆਣੇ ਲਗਾਈਏ, ਜੋ ਸਾਡੇ ਮਿੱਤਰ ਦੋਸਤ ਨੇ, ਸਾਰੇ ਇੰਡਸਟਰੀਸਟ ਨੇ, ਉਹਨਾਂ ਨੂੰ ਮਿਲੀਏ।
ਜੀ। ਜੀ। ਜੀ।
ਅੱਜ ਸੀਤਾਰਮਣ ਜੀ ਆਏ, ਉਹ ਸਾਡੇ ਲੁਧਿਆਣਾ ਦੀ ਵਪਾਰੀਆਂ ਦੀ ਸਾਰੀ ਕਰੀਮ ਇੱਥੇ ਇਕੱਠੀ ਹੋਈ ਔਰ ਸਾਰਿਆਂ ਨੇ ਜਿਹੜੀਆਂ ਵਪਾਰ ਦੇ ਸੰਬੰਧੀ ਆਪਣੀਆਂ ਸਮੱਸਿਆ ਸੀਗੀਆਂ, ਉਹ ਇੱਕ ਇੱਕ ਕਰਕੇ ਵਿਸਤਾਰ ਪੂਰਵਕ ਰੱਖੀਆਂ ਔਰ ਸੀਤਾਰਮਣ ਨੇ ਜੀ ਵੀ ਉਹਨਾਂ ਦੇ ਜਿਹੜੀ ਡਿਮਾਂਡਸ ਨੇ, ਜਿਹੜੀ ਸਮੱਸਿਆ, ਉਹਨਾਂ ਦਾ ਸਮਰਥਨ ਕੀਤਾ।
ਜੀ। ਜੀ।
ਔਰ ਅੱਜ ਐਮਐਸਐਮਈ ਜਿਹੜਾ ਸਾਡਾ ਫੀਲਡ ਹੈ, ਉਹ ਸਾਡਾ ਜੋ ਵੀ ਇੰਡਸਟਰੀ ਹੈ, ਅਗਰ ਇਹ ਵਧੇਗੀ, ਇਹਦੀਆਂ ਸਮੱਸਿਆ ਦੂਰ ਹੋਣਗੀਆਂ, ਤਾਂ ਦੇਸ਼ ਅੱਗੇ ਵਧੂਗਾ।
ਜੀ। ਜੀ। ਹੂੰ।
ਔਰ ਅੱਜ ਸਾਡੇ ਮੋਦੀ ਜੀ ਆਉਣੇ ਵਾਲੇ ਸਮੇਂ 'ਚ ਭਾਰਤ ਨੂੰ ਤੀਸਰੀ ਆਰਥਿਕ ਤਾਕਤ ਬਣਾਉਣ ਦੀ ਮੰਚਾਂ ਤੇ ਗੱਲ ਕਰ ਰਹੇ ਨੇ ਔਰ ਕਹਿ ਰਹੇ ਨੇ।
ਜੀ।
ਔਰ ਇਹ ਮੋਦੀ ਜੀ ਕਹਿ ਨਹੀਂ ਰਹੇ, ਮੋਦੀ ਜੀ ਦੀ ਗਰੰਟੀ ਹੈ।
ਜੀ।
ਅੱਜ ਜੋ ਗੱਲਾਂ ਬਾਤਾਂ ਸਾਡੇ ਸਾਰੇ ਇੰਡਸਟਰੀਸਟਾਂ ਨੇ ਸੀਤਾਰਮਣ ਜੀ ਦੇ ਅੱਗੇ ਰੱਖੀਆਂ ਨੇ, ਮੇਰਾ ਇਹ ਕਹਿਣਾ ਹੈ ਆਉਣ ਵਾਲੇ ਸਮੇਂ 'ਚ ਸਾਡੇ ਮੋਦੀ ਜੀ ਚਾਰ ਸੌ ਪਲੱਸ ਦਿਨ ਆਉਣਗੇ ਔਰ ਆਉਣ ਤੋਂ ਬਾਅਦ ਜਿਹੜੀਆਂ ਵੀ ਸਮੱਸਿਆ ਸਾਡੇ ਇੱਥੇ ਇੰਡਸਟਰੀ ਦੀਆਂ ਹੈਗੀਆਂ ਨੇ, ਅਗਰ ਉਹਨਾਂ ਸਮੱਸਿਆ ਦਾ ਸਮਾਧਾਨ ਸਮੇਂ ਰਹਿੰਦੇ ਹੁੰਦਾ ਹੈ ਤਾਂ ਫਿਰ ਸਾਡਾ ਪੰਜਾਬ ਫਿਰ ਇੱਕਦਮ ਉਛਾਲੇ ਮਾਰੇਗਾ। ਔਰ ਜੋ ਸਾਡੇ ਮੋਦੀ ਜੀ ਤੀਸਰੀ ਸ਼ਕਤੀ ਬਣਾਉਣ ਦੀ ਗੱਲ ਕਰ ਰਹੇ ਨੇ।
ਜੀ।
ਸਾਡੇ ਪੰਜਾਬ ਦੇ ਇੰਡਸਟਰੀ 'ਚ, ਪੰਜਾਬ ਦੇ ਲੋਕਾਂ 'ਚ ਇੰਨੀ ਕੁ ਸ਼ਕਤੀ ਹੈ, ਇੰਨਾ ਕੰਮ ਕਰਨ ਦਾ ਉਹਨਾਂ ਦਾ ਮਾਦਾ ਹੈ, ਉਹ ਤਾਂ ਪਹਿਲੀ ਸ਼ਕਤੀ ਬਣਾਉਣ ਦੇ ਲਈ ਵੀ ਤਿਆਰ ਖੜੇ ਹੋਏ ਨੇ।
ਜੀ।
ਸਿਰਫ ਉਹਨਾਂ ਦੀਆਂ ਜਿਹੜੀਆਂ ਸਮੱਸਿਆ ਨੇ, ਜਿਹੜੀਆਂ ਉਹਨਾਂ ਦੇ ਇੰਡਸਟਰੀ ਆ ਰਹੀਆਂ ਨੇ, ਉਹਨਾਂ ਦਾ ਸਮੇਂ ਸਿਰ ਸਮਾਧਾਨ ਹੋਵੇ।
ਜੀ।
ਇਸ ਵਕਤ ਜੋ ਸਰਕਾਰ ਹੈ, ਉਹ ਨਹੀਂ ਕੁਝ ਕਰ ਰਹੀ।
GOYAL ਜੀ, GOYAL ਜੀ, ਇੱਕ ਇਹ ਵੀ ਗੱਲ ਹੈ ਕਿ ਅ, ਸ਼ਾਇਦ ਤੁਹਾਨੂੰ ਬੁਰੀ ਵੀ ਲੱਗੇ, ਪਰ ਅ, ਅਕਸਰ ਇਲੈਕਸ਼ਨਾਂ ਦੇ ਦੌਰਾਨ ਇਹੋ ਜਿਹੀਆਂ ਜਿਹੜੀਆਂ ਮੀਟਿੰਗਾਂ ਹੁੰਦੀਆਂ, ਉਹ ਮੀਟਿੰਗਾਂ ਹੀ ਰਹਿ ਜਾਂਦੀਆਂ, ਉਹ ਗੱਲਾਂ ਗੱਲਾਂ ਹੀ ਰਹਿ ਜਾਂਦੀਆਂ, ਕਿਉਂਕਿ ਚੁਣਾਵ ਖਤਮ ਤੇ ਉਸ ਤੋਂ ਬਾਅਦ ਜਿਹੜੇ ਨੇਤਾ ਵੀ ਭੁੱਲ ਜਾਂਦੇ ਹੈ ਔਰ ਇੰਡਸਟਰੀ ਵੀ ਲੱਭਦੀ ਰਹਿ ਜਾਂਦੀ ਹੈ। ਪਰ ਇਹ ਇਹਦੇ ਵਿੱਚ ਨੋ ਡਾਊਟ ਅੱਜ ਲੀਡਰ ਬਹੁਤ ਵੱਡੇ ਸੀਗੇ, ਪਰ ਉਮੀਦ ਕਰਦੇ ਹਾਂ ਕਿ ਇਹੋ ਜਿਹੀ ਗੱਲ ਨਹੀਂ ਹੋਏਗੀ।
ਦਸ ਸਾਲ ਦਾ ਜੋ ਮੋਦੀ ਸਰਕਾਰ ਦਾ ਕੰਮ ਹੈ, ਅੱਜ ਉਹ ਪੂਰੀ ਦੁਨੀਆ ਦੇਖ ਰਹੀ ਹੈ।
ਜੀ। ਜੀ।
ਜੋ ਹਿੰਦੁਸਤਾਨ ਨੂੰ ਦਸਵੇਂ ਪਾਇਦਾਨ ਤੋਂ ਲਿਆ ਕੇ ਪੰਜਵੇਂ ਪਾਇਦਾਨ ਤੇ ਖੜਾ ਕੀਤਾ ਹੈ, ਉਹ ਮੋਦੀ ਮੋਦੀ ਸਰਕਾਰ ਦੀ ਕੰਮ ਕਰਨ ਦੀ ਪ੍ਰਣਾਲੀ ਦਾ ਇੱਕ ਹਿੱਸਾ ਹੈ।
ਜੀ। ਜੀ।
ਜੋ ਅੱਜ ਐਮਐਸਐਮਈ ਨੂੰ ਬੜਾਵਾ ਦਿੱਤਾ ਹੈ, ਐਡਾ ਵੱਡਾ ਫੰਡ ਅਲਾਟ ਕੀਤਾ ਹੈ, ਉਹ ਮੋਦੀ ਸਰਕਾਰ ਦੀ ਉਪਲਬਧੀ ਹੈ।
ਜੀ।
ਜੋ ਆਮ ਲੋਕਾਂ ਵਾਸਤੇ ਕੰਮ ਹੋਏ ਨੇ, ਜੋ ਅੱਜ ਹੌਲੀ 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 ਇੰਡਸਟਰੀ ਨੂੰ ਬੜਾਵਾ ਦੇਣ ਵਾਸਤੇ ਸਰਕਾਰ ਕੰਮ ਕਰ ਰਹੀ ਹੈ, ਉਹ ਸਾਰਾ ਦਿਖ ਰਿਹਾ ਹੈ। ਇਸ ਸਾਲ ਵੀਹ ਲੱਖ ਕਰੋੜ ਦੀ ਜੀਐਸਟੀ ਔਰ ਵੀਹ ਲੱਖ ਕਰੋੜ ਦਾ ਇਨਕਮ ਟੈਕਸ, ਵਪਾਰੀਆਂ ਨੇ ਸਰਕਾਰ ਦਾ ਖਜ਼ਾਨਾ ਲਬਾਲਬ ਭਰ ਦਿੱਤਾ ਹੈ।
ਠੀਕ ਹੈ ਜੀ।
ਤਾਂ ਕਿਤੇ ਨਾ ਕਿਤੇ ਲੱਗ ਰਿਹਾ ਹੈ ਕਿ ਜਿਹੜਾ ਸਰਕਾਰ ਦੀ ਨੀਤੀਆਂ ਹੈ, ਉਹ ਲੋਕਾਂ ਨੂੰ ਪਸੰਦ ਆ ਰਹੀਆਂ ਨੇ। ਉਹ ਲੋਕੀ ਸਰਕਾਰ ਦੇ ਨਾਲ ਕੰਧਾ ਦੇ ਕੰਧਾ ਨਾਲ ਮਿਲਾ ਕੇ ਦੇਸ਼ ਨੂੰ, ਪੰਜਾਬ ਨੂੰ ਅੱਗੇ ਵਧਾਉਣਾ ਚਾਹ ਰਹੇ ਨੇ। ਤਾਂ ਜੋ ਮੋਦੀ ਜੀ ਦੀ ਗਰੰਟੀ ਹੈ, ਉਹ ਖਾਲੀ ਗੱਲਾਂ ਨਹੀਂ ਹੈ, ਗਰੰਟੀ ਹੈ।
ਠੀਕ ਹੈ,
ਸਾਡਾ ਪੂਰਾ ਵਿਸ਼ਵਾਸ ਹੈ ਕਿ ਇੱਥੇ ਲੁਧਿਆਣੇ ਦਾ ਆਪਣੇ ਪੂਰਾ ਸਮਰਥਨ ਮਿਲੂਗਾ। ਸਾਡਾ ਜੋ ਬਿੱਟੂ ਜਿੱਥੋਂ ਖੜੇ ਨੇ, ਉਹ ਬਾਹਰੀ ਬਹੁਤ ਭਾਰੀ ਮਤਾਂ ਨਾਲ ਜਿੱਤਣਗੇ ਔਰ ਮੋਦੀ ਸਰਕਾਰ ਦੋ ਹਜ਼ਾਰ ਚੌਵੀ ਚ ਜੋ ਵੀ ਸਾਡੀਆਂ ਪੰਜਾਬ ਦੀ ਇੰਡਸਟਰੀ ਸਮੱਸਿਆ ਹੈ, ਉਹਨਾਂ ਦਾ ਸਮਾਧਾਨ ਕਰਵਾਏਗੀ।
ਧੰਨਵਾਦ ਸਰ।
ਠੀਕ ਹੈ।
ਸੋ ਇਹ ਸੀ ਸਾਡੇ ਨਾਲ ਅ, ਜੈ ਭਗਵਾਨ GOYAL ਜੀ, ਜਿਹੜੇ ਕਿ ਲੁਧਿਆਣੇ ਦੇ ਹੈ ਪਰ ਦਿੱਲੀ ਦੇ ਵਿੱਚ ਵਸਦੇ ਹੈ। ਸੋ ਅ, ਦਿਲ ਵੀ ਹੈਗਾ ਤੇ ਲੁਧਿਆਣਾ ਦੇ ਨਾਲ ਜੁੜਾਵ ਵੀ ਹੈਗਾ। ਸੋ ਇਹ ਜੋ ਇਹਨਾਂ ਨੇ ਗੱਲਾਂ ਕੀਤੀਆਂ, ਅਸੀਂ ਤੁਹਾਡੇ ਤੱਕ ਪਹੁੰਚਾਈਆਂ। ਫਿਰ ਬਣੇ ਰਹੋ Jan Hetaishi. ਧੰਨਵਾਦ।